ਸਟਨੋ ਉਪਰ ਦੇ ਵਿੱਚ ਪੈਲੀਆਂ ਚ ਪਾਣੀ ਹੈ ਤੇ ਜਿਹੜਾ ਰੋਡ ਤੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜਾ ਦੇ ਬਹੁਤ ਖੁੱਲਾ ਪਾਣੀ ਤੇਜ਼ ਹੁੰਦੇ ਵਹਾਅ ਬੜਾ ਪਾਣੀ ਦਾ ਹੈ ਅਭੀ ਹੁਣ ਵਹਾਅ ਦੇ ਕਾਰ ਨਹੀਂ ਰੁੜੀ ਹੈ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇੰਨਾ ਤੇਜ਼ ਹੀ ਕਿ ਜੁੜ ਧੱਕ ਕੇ ਲੈ ਜਾਏ ਤੇ ਪੈਰ ਨਹੀਂ ਲੱਗੇ ਮੁਰਗੇ ਲੱਗੇ ਦਾ ਭਰਾ ਹੀ ਬੜੀ ਫੜ ਗਈ ਉਹਨੇ ਕੋਸ਼ਿਸ਼ ਕੀਤੀ ਉਸ ਨੂੰ ਡੁੱਬ ਚਲਿਆ ਸੀ ਵੇ ਵੀ ਦੀ ਗਲ ਦੇ ਪਾਣੀ ਆਉਣ ਤੋਂ ਪਹਿਲਾਂ ਤੇ ਗੁਰਦਰਾ ਸਾਹਿਬ ਆਏ ਸੀ ਉਹ ਕਿ ਪਾਣੀ ਦਾ ਵਹਾਈ ਨਾ ਹੋ ਗਿਆ ਕਿ ਇਹਨਾਂ ਨੂੰ ਵਾਪਸ ਘਰ ਨਹੀਂ ਜਾਇਆ ਗਿਆ ਹੁਣ ਇੱਥੇ ਹੀ ਰਾਤਿਤ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਜੀ ਲੱਠਾ ਵਾਲੀ ਨਾਲ ਖੜ੍ਹ ਗਈ ਆ ਇਹ ਥੋੜਾ ਜਿਹਾ ਗਾਹੀ ਹੋਏ ਨੇ ਪੈਠੋਂ ਅੱਡੇ ਤੋਂ ਥੋੜਾ ਜਿਹਾ ਗਾਹੀ ਤੇ ਹਰੇ ਪਿੰਡ ਤੇ ਕਾਫੀ ਦੂਰੇ ਨਾਲ ਉਹਨਾਂ ਪੈੜੀ ਦੇ ਤੇ ਪੈਰ ਫਿਸਲ ਗਿਆ ਰੇ ਜਿਦਾ ਗੱਲ ਜੀ ਉੱਤੇ ਰੁੜ ਗਏ ਆ ਇਹ ਠਾਕ ਮੈਂ ਨਾ ਗੰਬੀਜ਼ਾ ਮੈਂ ਆ ਰਹਾ ਹਾਂ ਜਿਹੜਾ ਪਿੰਡ ਹੈ ਪਿੰਡ ਮੇਦਾ ਖੋਦੇ ਬੇੜਾਂ ਝੀਰੇ ਦੇ ਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਤ ਦੇ ਡੈਥ ਹੋਈ ਹੈ ਕਿ ਵੀ ਮੈਂ ਇਹ ਗੱਗੇ ਤੁਰੀ ਜਾਂਦੀ ਮੈਂ ਮਦਦ ਉਹਨੇ ਐਮਪੀ ਟਾਈਮ ਝੱਕਦਾ ਵੀ ਨਾ ਜਾ ਨਾ ਜਾ ਤੇ ਮੈਂ ਮਾ ਮੁਰਗੀ ਇੰਦੇ ਵਾਇ ਮਾ ਬਾਜਾ ਮਾਰੇ ਪਿਛਾ ਚੱਲੀਏ ਆਪਾਂ ਅੱਜ ਵਿਛੇ ਚੰਗੇ ਭਰੇ ਬਿਠੇ ਆ ਤੇ ਨਹੀਂ ਰੁਗੀ ਇਹ ਜੇ ਇਹ ਮੁੜ ਰੁਗੀ ਆ ਪਾਣੀ ਜ਼ਿਆਦਾ ਹੈ ਮਾਹ ਬਚਾਵਾ ਪਾਣੀ ਜ਼ਿਆਦਾ ਹੈ ਪਾਣੀ ਤੋਂ ਬਹੁਤ ਜ਼ਿਆਦਾ ਪਾਣੀ ਪਾਣੀ ਮੈਨਾਂ ਨੇ ਤਾਂ ਪਾਣੀ ਆ ਮੈਂ ਆਹ ਕੋਰ ਚ ਲਿਆ ਕੀ ਨਾ ਕੀ ਦਾ ਹੈ ਨਾ ਕੀ ਨਾ ਕਲੀਨਰ ਹੋ ਰਿਹਾ ਇੱਥੇ ਤੁਹਾਡੇ ਕੋ ਰਹਿੰਦੇ ਹਾਂ ਹਾਂਜੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਨੀ ਆ ਵੀ ਇਹੋ ਜੀ ਵੀ ਇਹ ਬਾਜਾਂ ਦੇ ਦਿੱਤੇ ਉਹ ਮੈਂ ਰੋਜ਼ ਪਾਣੀ ਪੱਕਾ ਡੇਂਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜੀ ਜਿਹੜੇ ਬਜ਼ੁਰਗ ਮਾਤਾ ਦੇ ਹੋਈ ਡੈਥ ਕਿਵੇਂ ਹੋਈ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁੜ ਕੇ ਪਾਣੀ ਦਾ ਵਹਾਹੀ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ ਬ੍ਰਦਰ ਹੀ ਤੇ ਅਜੇ ਥੋੜਾ ਜਿਹਾ ਗਾ ਹੀ ਹੋਏ ਨੇ ਇਥੋਂ ਅੱਡੇ ਤੋਂ ਥੋੜਾ ਜਿਹਾ ਗਾ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਪੈਰੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਉੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਜਗਾ ਫਿਰ ਤੇ ਗੁਰਦਾਰਾ ਸਾਹਿਬ ਲਿਆਂਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਰੇਗੜ ਖੜਿਆ ਵਾ ਆਪਣੇ ਗੁਰਦਾਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮਖਸ ਸਿੰਘ ਜੀ ਉਹਨਾਂ ਨੇ ਗੱਡੀ ਮਿੰਟੋ ਮਿੰਟ ਦਿੱਤੀ ਆਪਣੀ ਫਦੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮਰਤਕ ਕਰਾਰ ਦਿੱਤਾ ਇਹਨੂੰ ਕਿ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਦੇਖੋ ਇੱਥੋਂ ਸਵੇਰੇ ਸਵੇਰੇ ਹੋਣਾ ਫਦੇਗੜ ਗਈ ਫਰੇਗੜ ਆਈ ਐ ਇੱਥੇ ਗੁਰਦਾਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ ਇੱਧਰ ਪਰੇ ਮਾਰ ਕੇ ਵੇਖ ਲੋ ਐਸ ਡੀ ਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ ਪਰ ਮੁਲਾਜ਼ਮ ਇਥੇ ਕੋਈ ਨਹੀਂ ਆਗਿਆ ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੇ ਕੁ ਉਮਰ ਹੈ ਤਾਂ ਦੀ ਇਹ ਸਾਡੇ ਜੀ ਇਥੋਂ ਬਾਬਾ ਗਰਮੀਤ ਸਿੰਘ ਆ ਖੋਦੇ ਪੇੜ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਜੇ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੌਲਾ ਰੱਪਾ ਪਾਇਆ ਵਾ ਉੱਥੇ ਲੱਗੇ ਸੈਲਰ ਹੀ ਤੇ ਉਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਸ਼ਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਆ ਕੇ ਚਲੋ ਆਪਾਂ ਫਰਸਟ ایڈ ਦਿੱਤੀ ਆ ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੇਗੜਾ ਹਸਪੀਟਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਤਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਂਡੀਆਰ ਪਹੁੰਚੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਿਆਰ ਤਿਆਰ ਕੀਆ ਕਿ ਜੇ ਉਹ ਹੁੰਦੀ ਤੇ ਲੱਗਦਾ ਬਚਾਉ ਸਕਦੇ ਐਂਡੀਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈ ਹ ਤੇ ਕੋ جان باد جا جان باد ਸਕਦੀ ਆਉਣੀ ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਐ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜਦਿਆਂ 6 ਵਜੇ 6:30 7 ਵਜੇ ਦਾ ਕੰਮ ਤਕਰੀਬਨ 7 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਦੇਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਐ ਸਰਪੇ ਕੇ ਗੱਡੀ ਲੱਗੀ ਐ ਐਸ ਡੀ ਐਮ ਗੱਡੀ ਦੇ ਅਗਲੇ ਪੰਨੇ ਲਿਖਿਆ ਹੋਆ ਐਸ ਡੀ ਐਮ ਸਾਡੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਲੱਗਦਾ ਹੀ ਨਹੀਂ ਗੱਡੀ ਚ ਕੋਈ ਲੱਗੇ ਚਾਗੇ ਵੀ ਹੈ ਨਹੀਂ ਆ ਤੇ ਐਂਬੂਲੈਂਸ ਦਾ ਕੋਈ ਇੱਥੇ ਪਰ ਬੰਦ ਨਹੀਂ ਹੈਗਾ ਕੋਨ ਵਾਸਤੇ ਨਹੀਂ ਕੀਤੀ ਤਾਂ ਗੱਡੀ ਲਾ ਕੇ ਸਭੀਆ ਬੋਲੈਂਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀਏ ਗੁਰੂ ਘਰ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜਪੀੜਤ ਨਾਲ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਬੱਛਾ ਜਿਹੜਾ ਹੀ ਉਹ ਸਰਖੇਸਤਾਂ ਹਾਂ ਦੇ ਪਹਚਾਇਆ ਵਾ ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ ਕਿਉਂਕਿ ਫਿਲਟਰਾਂ ਚ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ ਤੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੇ ਦੀ ਰਖਾਇਆ ਲੈ ਕੇ ਆਏ ਆ ਜੀ ਲਾਸ਼ ਹੁਣ ਕਰਦੇ ਆ ਲੈ ਕੇ ਆਏ ਆ ਜੇ ਤੇ ਲੈ ਕੇ ਆਏ ਆ ਹੁਣ ਸੰਪਰਕ ਕਰਦੇ ਆ ਕੀ ਮੰਗ ਕਰਦੇ ਆ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧਣ ਦੇ ਆਵਾ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤਾਂ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸਿਆ ਨੇ ਕੰਦਰ ਵੀ ਲੋਕਾਂ ਦਾ ਹਾਂਜੀ ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਭਾਜੀ ਸਾ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਜਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦੇ ਆ ਵਹਾਅ ਬੜਾ ਪਾਣੀ ਦਾ ਤੇਜ਼ ਹਾਂਜੀ ਆ ਵੀ ਹੁਣ ਵਹਾਅ ਦੇ ਕਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਤਾਂ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਉਹ ਵੀ ਡੁੱਬ ਚਲਿਆ ਸੀ ਆ ਗਮਿੰਦ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ